ਅਸੀਂ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਹੱਕ ਸੱਚ ਨਾਲ ਖੜ ਕੇ ਇੰਨੀਆਂ ਸਰਕਾਰਾਂ ਦਾ, ਬੜੀਆਂ ਬੜੀਆਂ ਪਾਰਟੀਆਂ ਦਾ ਦਬਾਅ ਸੀ ਲੋਕਾਂ ਦੇ, ਲੋਕਾਂ ਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਮੰਨੀ, ਉਹਨਾਂ ਸੱਚ ਦਾ ਸਾਥ ਦਿੱਤਾ। ਅਸੀਂ ਉਹਨਾਂ ਦੇ ਹਮੇਸ਼ਾ ਧੰਨਵਾਦੀ ਰਵਾਂਗੇ।
ਵੋਟ ਵੋਟ ਤੁਹਾਨੂੰ ਕਿਹੜੇ ਪਾਰਟੀ ਵੱਲੋਂ ਜਾਂ ਕਿੰਨਾ ਵੱਲੋਂ ਜ਼ਿਆਦਾਤਰ ਹਿੰਦੂ ਸਾਰੀ ਸਾਂਝੀ ਵੋਟ ਵੀ ਸੀ?
ਨਹੀਂ, ਸਾਨੂੰ ਸਾਰੇ ਸਾਰੇ ਫਿਰਕਿਆਂ ਨੇ, ਕੋਈ ਇਹ ਚੀਜ਼ ਹੈ ਕਿ ਵੱਧ ਘੱਟ ਤੇ ਹੋ ਸਕਦੀ ਥੋੜੀ ਬਹੁਤੀ, ਪਰ ਸਾਰਿਆਂ ਨੇ ਸਾਡਾ ਸਹਿਯੋਗ ਦਿੱਤਾ ਸਾਨੂੰ।
ਜਿਹੜੇ ਆਪੋਜੀਸ਼ਨ ਪਾਰਟੀਆਂ ਉਹ ਕਹਿ ਰਹੇ ਸੀ ਉਹਨਾਂ ਨੇ ਕੋਈ ਬਿਆਨ ਹੀ ਕੁਝ ਹੋਰ ਹੁੰਦੇ।
ਉਹਨਾਂ ਨੇ ਜੇ ਪੰਜਾਬ ਨੂੰ ਅੱਗ ਲਾਉਣ ਦੀ, ਬਥੇਰੇ ਭਾਈਚਾਰੇ 'ਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਸਾਰਾ ਕੁਝ ਪਹਿਲਾਂ ਵੀ ਦੇਖਿਆ ਹੋਇਆ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਹੁਣ ਸੱਚ ਨੂੰ ਪਛਾਣਦੇ ਆ ਕਿ ਕੋਈ ਕੌਣ ਸਾਡੀ ਇਹ ਅੱਗ ਲਾਉਣ ਵਾਲੇ ਕਿਹੜੇ ਆ, ਇਹ ਆਪਣੀਆਂ ਵੋਟਾਂ ਖਾਤਰ ਸਾਡੇ ਭਾਈਚਾਰਿਆਂ 'ਚ ਪਾੜ ਪਾਉਂਦੇ ਆ। ਅਸੀਂ ਤੇ ਇਹ ਕਰਕੇ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਏ। ਇਹਨਾਂ ਨੇ ਬੜੇ ਗਲਤ ਗਲਤ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ, ਜਾਤ ਪਾਤ 'ਚ ਇੱਕ ਦੂਜੇ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ, ਧਰਮਾਂ 'ਚ ਇੱਕ ਦੋ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ, ਸਾਰਿਆਂ ਨੂੰ ਨਕਾਰ ਦਿੱਤਾ। ਅਸੀਂ ਉਹਨਾਂ ਪੰਜਾਬੀਆਂ ਦੇ ਸਾਰੇ ਭਾਈਚਾਰਿਆਂ ਦੇ ਬਹੁਤ ਧੰਨਵਾਦੀ ਹਾਂ।
ਉੱਨੀ ਸੌ ਉਨਾਸੀ ਵਿੱਚ ਪਹਿਲਾਂ ਇਸੇ ਤਰ੍ਹਾਂ ਸ਼ਾਇਦ ਉਨਾਨਵੇਂ ਤੇ, ਹਾਂਜੀ ਹਾਂਜੀ, ਤੇ ਉਸ ਤੋਂ ਬਾਅਦ ਹੁਣ ਕਿਸ ਤਰ੍ਹਾਂ ਲੱਗਦਾ?
ਉਨਾਨਵੇਂ 'ਚ। ਹਾਂਜੀ। ਇਹ ਚੀਜ਼ ਹੈ ਕਿ ਪੰਜਾਬ ਦੇ ਲੋਕ ਜਦੋਂ ਕਿ ਉਹਨਾਂ ਨਾਲ ਜ਼ਿਆਦਾ ਬੇਇਨਸਾਫੀ ਹੱਦ ਤੋਂ ਵੱਧ ਜਾਂਦੀ ਹੈ, ਉਹ ਫਿਰ ਸਾਰੇ ਖੜੇ ਹੋ ਜਾਂਦੇ। ਇਸ ਕਰਕੇ ਉਦੋਂ ਵੀ ਬੇਇਨਸਾਫੀ ਦਾ ਲੋਕਾਂ ਨੇ ਬੜਾ ਵੱਡਾ ਜਵਾਬ ਦਿੱਤਾ ਸੀ ਤੇ ਹੁਣ ਵੀ ਲੋਕਾਂ 'ਚ ਇਹੀ ਰੋਸ ਸੀਗਾ ਕਿ ਤੁਸੀਂ ਪਹਿਲੀ ਗੱਲ ਤੇ ਐਨਐਸਏ ਨਹੀਂ ਬਣਦੀ ਸੀ, ਜੇ ਇੱਕ ਸਾਲ ਲਈ ਲਾਈ ਤੇ ਉਹ ਤੇ ਇੱਕ ਸਾਲ ਤੋਂ ਤੁਸੀਂ ਅੱਗੇ ਵਧਾਉਣੀ ਜਿਹੜੀ ਆ, ਮੇਰਾ ਖਿਆਲ ਹੈ ਕਿ ਲੋਕਾਂ 'ਚ ਇਹ ਵੱਡਾ ਰੋਸ ਪੈਦਾ ਸੀ ਹੋਇਆ ਸੀ ਤੇ ਉਹਨਾਂ ਨੇ ਆਪਣੇ ਉਹ ਉਹ ਜਵਾਬ ਦੇਣ ਦਾ ਉਹਨਾਂ ਨੂੰ ਮੌਕਾ ਮਿਲਿਆ। ਤੁਹਾਨੂੰ
ਆਪੋਜੀਸ਼ਨ ਪਾਰਟੀਆਂ ਜਿਹੜੀਆਂ ਦਾਅਵੇ ਤਾਂ ਕਰਦੀਆਂ ਸੀ ਇਸ ਸੀਟ ਬਾਰੇ, ਉਹਨਾਂ ਬਾਰੇ ਕੀ ਕਹੋਗੇ?
ਨਹੀਂ, ਉਹ ਤੇ ਦਾਅਵੇ ਜੀ, ਇਹ ਅਸੀਂ ਤੇ ਕਹਿੰਦੇ ਕਿ ਇਹ ਫੈਸਲਾ ਲੋਕਾਂ ਨੇ ਕਰਨਾ, ਦਾਅਵੇ ਤਾਂ ਕੋਈ ਵੀ ਕਰੀ ਜਾਵੇ, ਦਾਅਵੇ ਕਰਨ ਦੀ ਕੋਈ ਗੱਲ ਨਹੀਂ ਹੁੰਦੀ। ਹੁਣ ਅੱਜ ਲੋਕਾਂ ਨੇ ਨਿਤਾਰਾ ਕਰ ਦਿੱਤਾ ਕੌਣ ਕੌਣ ਪ- ਪੰਥਕ ਆ, ਕੌਣ ਦੂਜਾ ਵਾ, ਕੌਣ ਪੰਜਾਬ ਪੰਜਾਬ ਹਿਤੈਸ਼ੀ ਆ, ਕੌਣ ਦੇਸ਼ ਵਿਰੋਧੀ ਆ, ਸਾਰੀਆਂ ਚੀਜ਼ਾਂ ਦਾ ਫੈਸਲਾ ਲੋਕਾਂ ਨੇ ਕਰ ਦਿੱਤਾ ਜੀ।
ਤੇ ਕਿੰਨੇ ਵਜੇ ਸ਼ਾਮਾਂ ਨੂੰ ਜਸ਼ਨ ਦਾ ਪ੍ਰੋਗਰਾਮ ਕਿੰਨੇ ਵਜੇ ਸ਼ੁਰੂ ਹੋਇਆ?
ਨਹੀਂ, ਜਸ਼ਨ ਨਹੀਂ ਜੀ, ਇਹ ਸਾਡੇ ਵਾਸਤੇ ਨਾ ਇਹ ਅਸੀਂ ਸ਼ੁਕਰਾਨੇ ਦਾ ਹੀ ਸਮਾਗਮ ਹੋਊਗਾ, ਜੋ ਵੀ ਇਹ ਗੁਰੂ ਮਹਾਰਾਜ ਦਾ ਇਹ ਉਹ ਜਿਹੜਾ ਘੱਲੂਘਾਰਾ ਦਿਵਸ ਚੱਲ ਰਿਹਾ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ, ਉਹਦੇ ਚ ਕੋਈ ਜਸ਼ਨ ਦਾ, ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕੋਈ ਜਸ਼ਨ ਨਹੀਂ, ਕੁਛ ਨਹੀਂ ਮਨਾਇਆ ਜਾਣਾ ਚਾਹੀਦਾ। ਆਪਾਂ ਨੂੰ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੀਦਾ, ਅਰਦਾਸ ਕਰਨੀ ਚਾਹੀਦੀ ਆ, ਸੋ ਕੋਈ ਪਾਠ ਕਰਨਾ ਚਾਹੀਦਾ। ਵੈਸੇ ਵੀ ਹੁਣ ਇੱਥੇ ਗੁਰਦੁਆਰਾ ਸਾਹਿਬ ਪਾਠ ਰੱਖਿਆ ਹੋਇਆ ਤੇ ਪਰਸੋਂ ਨੂੰ ਉਹਦਾ ਭੋਗ ਪਾਇਆ ਜਾਊਗਾ ਤੇ ਉਦੋਂ ਬਾਅਦ ਚ ਜੋ ਵੀ ਕੋਈ ਅਗਲੀ ਗੱਲ।
ਹੁਣ ਹੁਣ ਗੁਰਦੁਆਰਾ ਸਾਹਿਬ ਅਰਦਾਸ ਕਰਨ ਵਾਸਤੇ ਜਾ ਰਹੇ?
ਹਾਂ, ਉੱਥੇ ਅਖੰਡ ਪਾਠ ਰੱਖਿਆ ਉੱਥੇ।